Bikram Majithia ਦੀ 7 ਦਿਨਾਂ ਦੀ ਰਿਮਾਂਡ। SupremeCourt ਵੱਲੋਂ ਖਾਰਜ ਰਿਪੋਰਟ ਬਣੀ ਨਵੇਂ ਕੇਸ ਦਾ ਆਧਾਰ। ਸਰਕਾਰ ਨੇ ਕੀਤਾ ਕਾਨੂੰਨ ਦਾ ਅਪਮਾਨ। ਬਿਕਰਮ ਮਜੀਠੀਆ ਨੂੰ ਲੰਘੇ ਦਿਨ ਗ੍ਰਿਫਤਾਰ ਕੀਤਾ ਗਿਆ, ਉਦੋਂ ਵੀ ਕਾਨੂੰਨ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ। ਵੀਰਵਾਰ ਨੂੰ ਸਵੇਰੇ ਬਿਕਰਮ ਮਜੀਠੀਆ ਨੂੰ ਪੇਸ਼ ਕਰਨਾ ਸੀ, ਪਰ ਇਸ ਸਮੇਂ ਵੀ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਗਈ। ਜੀ ਹਾਂ, ਮੋਹਾਲੀ ਕੋਰਟ 'ਚ ਮਜੀਠੀਆ ਨੂੰ ਪੇਸ਼ ਕੀਤਾ ਜਾਣਾ ਸੀ। ਸਾਰਾ ਮੀਡੀਆ ਉੱਥੇ ਪਹੁੰਚਿਆ, ਪਰ ਮੀਡੀਆ ਨੂੰ ਕਵਰੇਜ ਕਰਨ ਤੋਂ ਰੋਕਿਆ ਗਿਆ। ਕੋਰਟ ਦੇ ਗੇਟ ਤੋਂ ਕਰੀਬ 200 ਮੀਟਰ ਦੂਰ ਤੱਕ ਮੀਡੀਆ ਨੂੰ ਰੱਖਿਆ ਗਿਆ। ਪਹਿਲਾਂ ਕਿਹਾ ਗਿਆ 10 ਵਜੇ ਪੇਸ਼ ਕਰਨਾ ਹੈ, ਪਰ ਕਰੀਬ 11:30 ਵਜੇ ਮਜੀਠੀਆ ਨੂੰ ਪੇਸ਼ ਕੀਤਾ ਗਿਆ ਹੈ। ਉਹ ਵੀ ਅਗਲੇ ਦਰਵਾਜ਼ੇ ਤੋਂ ਨਹੀਂ, ਸਗੋਂ ਪਿਛਲੇ ਦਰਵਾਜ਼ੇ ਤੋਂ। ਕਾਲੇ ਸ਼ੀਸ਼ੇ ਵਾਲੀਆਂ ਕਾਰਾਂ 'ਚ ਬਿਠਾ ਕੇ ਲੈ ਕੇ ਆਏ ਸਨ ਤੇ ਪਿਛਲੇ ਦਰਵਾਜ਼ੇ ਤੋਂ ਹੀ ਮਜੀਠੀਆ ਨੂੰ ਵਾਪਸ ਲਿਜਾਇਆ ਗਿਆ। ਬਿਕਰਮ ਮਜੀਠੀਆ ਨੂੰ 7 ਦਿਨਾਂ ਦੀ ਰਿਮਾਂਡ ਤੇ ਭੇਜਿਆ ਹੈ, ਪਰ ਇਸ ਦੌਰਾਨ ਮਜੀਠੀਆ ਦੇ ਵਕੀਲਾਂ ਨੇ ਦੱਸਿਆ ਕਿ ਸਰਕਾਰ ਨੇ SupremeCourt ਦੇ ਫੈਸਲੇ ਦੀ ਉਲੰਘਣਾ ਕੀਤੀ ਹੈ। ਕੋਰਟ 'ਚ ਬਿਕਰਮ ਮਜੀਠੀਆ ਦੇ ਵਕੀਲਾਂ ਨੇ ਦਲੀਲ ਦਿੰਦਿਆਂ ਕਿਹਾ ਕਿ SupremeCourt ਦੇ ਫੈਸਲੇ ਦੀ ਉਲੰਘਣਾ ਲਈ ਸਰਕਾਰ ਨੇ ਚੋਰੀ ਮੋਰੀ ਇਹ ਪੂਰੀ ਰਿਪੋਰਟ ਖੋਲੀ। SupremeCourt ਵੱਲੋਂ ਖਾਰਜ ਰਿਪੋਰਟ ਨੂੰ ਹੀ ਨਵੇਂ ਕੇਸ ਦਾ ਆਧਾਰ ਬਣਾਇਆ। SupremeCourt ਵੱਲੋਂ ਰਿਪੋਰਟ ਖਾਰਜ ਹੋਣ ਕਰਕੇ ਹੁਣ ਨਵਾਂ ਪਰਚਾ ਦਰਜ ਕੀਤਾ। ਰਿਮਾਂਡ ਪੇਪਰ 'ਚ ਸਰਕਾਰ ਨਸ਼ਿਆਂ ਦੀ ਗੱਲ ਤੋਂ ਮੁੱਕਰੀ ਏ। ਰਿਮਾਂਡ ਪੇਪਰ 'ਚ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ ਹੋਣ ਦੀ ਗੱਲ ਕਹੀ ਗਈ। ਜਿਹੜੀ ਵਿਦੇਸ਼ੀ ਕੰਪਨੀ ਦਾ ਪਰਚੇ 'ਚ ਜ਼ਿਕਰ, ਉਹ ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਹੈ। ਜੇ ਕੰਪਨੀਆਂ 'ਚ ਗਲਤ ਟ੍ਰਾਂਜੈਕਸ਼ਨ, ਤਾਂ ਭਾਰਤ ਦੀਆਂ ਏਜੰਸੀਆਂ ਨੂੰ ਪਤਾ ਕਿਉਂ ਨਹੀਂ ਲੱਗਿਆ? 500 ਕਰੋੜ ਦੀ ਗੱਲ ਕਹਿਣ ਵਾਲੇ ਕਿਉਂ FIR 'ਚ 40 ਲੱਖ ਦੀ ਵੱਧ ਜਾਇਦਾਦ ਹੋਣ ਦੀ ਗੱਲ ਕਹਿ ਰਹੇ ਨੇ? ਜ਼ਮਾਨਤ ਦੇ ਨਾਲ-ਨਾਲ ਪਰਚਾ ਰੱਦ ਕਰਨ ਲਈ ਵੀ ਅਦਾਲਤ ਆਵਾਂਗੇ।
ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਇਹ ਜਿਹੜੀ ਬਿਕਰਮ ਮਜੀਠੀਆ ਸਾਹਿਬ ਤੇ FIR ਦਿੱਤੀ ਗਈ ਹੈ, ਇਹ ਬਲੈਟੈਂਟ ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਦਾ, ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ। ਹੁਣ ਤੁਸੀਂ ਸਾਰਾ ਮੀਡੀਆ ਗਵਾਹ ਹੋ, ਕੱਲ ਦਾ ਦਿੱਲੀ ਤੋਂ ਹਿੰਦੀ 'ਚ ਲਿਖ ਲਿਖ ਕੇ ਮੈਸੇਜੇਸ WhatsAppਾਂ ਤੇ ਕੀ ਭੇਜਿਆ ਜਾ ਰਿਹਾ ਜੀ, ਯੁੱਧ ਨਸ਼ੇ ਵਿਰੁੱਧ ਮੇ ਕਾਰਵਾਈ ਹੋਈ। ਔਰ ਅੱਜ ਕੋਰਟ ਦੇ ਵਿੱਚ ਜਿਹੜਾ ਰਿਮਾਂਡ ਪੇਪਰਸ ਆਏ ਨੇ, ਜਿਹੜੀ ਸਰਕਾਰ ਨੇ ਬਹਿਸ ਕੀਤੀ ਹੈ, ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾਹਦਾ। ਹੁਣ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ, ਨਸ਼ਾ ਤਾਂ ਸਰਕਾਰ ਨੂੰ 4 ਸਾਲ ਹੋ ਗਏ, ਨਸ਼ੇ ਦੀ ਤਾਂ ਕੋਈ ਗੱਲ ਸਰਕਾਰ ਨੂੰ ਲੱਭੀ ਨਹੀਂ। SupremeCourt ਤੱਕ ਸਰਕਾਰ ਦੀ ਫਜੀਹਤ ਹੋ ਗਈ, SupremeCourt ਤੋਂ ਝਾੜ ਪਈ, ਉੱਥੇ ਬੇਲ ਰਿਜੈਕਟ ਕਰਾਉਣਗੇ, ਬੇਲ SupremeCourt ਨੇ ਪੰਜਾਬ ਸਰਕਾਰ ਦੀ ਪਟੀਸ਼ਨ ਡਿਸਮਿਸ ਕਰਤੀ। ਹੁਣ ਆ ਕੇ ਜਿਹੜਾ ਨਵਾਂ ਪਰਚਾ ਦਿੱਤਾ, ਉਹ ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ।
ਔਰ ਹਾਸੋਹੀਣੀ ਸਥਿਤੀ ਇਹ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣ ਦੇ ਲਈ ਜੋ SupremeCourt ਦੀ ਰਿਕੁਆਇਰਮੈਂਟ ਹੈ, ਜੋ SupremeCourt ਨੇ ਇੱਕ ਪ੍ਰੋਸੀਜਰ ਲੇ ਡਾਊਨ ਕੀਤਾ ਹੈ ਕਿ ਜੇ ਕਿਸੇ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣਾ ਹੈ ਤਾਂ ਪਹਿਲਾਂ ਉਹਨੂੰ ਇੱਕ ਰਿਟਨ ਕੁਐਸਚਨੇਅਰ ਦੇਣਾ ਹੈ। ਤੇ ਸਾਡੀ ਪੰਜਾਬ ਦੀ ਸਰਕਾਰ ਨੂੰ ਇਹ ਆਦਤ ਪੈ ਗਈ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਾਨੂੰਨ ਦਾ ਨਹੀਂ ਪਤਾ, ਪਰ ਤੁਸੀਂ ਬੰਦੇ ਵੀ ਐਸੇ ਰੱਖ ਲਏ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਕਾਰਾਂ ਦੇ ਬਿਆਨ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। 500 ਕਰੋੜ ਵਾਲੀ ਗੱਲ ਕਹਿਣ ਵਾਲੇ ਆਖਰ ਕਿਉਂ FIR 'ਚ 40 ਲੱਖ ਤੋਂ ਵੱਧ ਦੀ ਜਾਇਦਾਦ ਹੋਣ ਦੀ ਗੱਲ ਕਹਿ ਰਹੇ ਨੇ? ਅਕਾਲੀ ਦਲ ਨੇ ਪੁੱਛਿਆ ਹੈ, ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਬਿਨਾਂ ਜਾਂਚ ਤੋਂ ਕਦੇ ਵੀ ਗ੍ਰਿਫਤਾਰੀ ਨਹੀਂ ਹੁੰਦੀ, ਫਿਰ ਇਹ ਕਿਉਂ? ਨਾਲ ਹੀ ਸ਼ਿਕਾਇਤਕਰਤਾ ਤੇ ਵੀ ਸਵਾਲ ਖੜੇ ਕੀਤੇ, ਪੁੱਛਿਆ ਕਿ ਪਹਿਲਾਂ ਸਸਪੈਂਡ ਫਿਰ ਬਹਾਲ ਕਿਉਂ ਕੀਤਾ, ਉਹ ਵੀ ਬਿਨਾਂ ਕਿਸੇ ਕਾਰਵਾਈ ਤੋਂ, ਤੇ ਸਾਰੀ ਕਾਰਵਾਈ ਨੂੰ ਦਿੱਲੀ ਦੀਆਂ ਹਦਾਇਤਾਂ ਦੇ ਅਨੁਸਾਰ ਦੱਸਿਆ ਹੈ।
FIR 'ਚ ਜਿਹੜੀਆਂ ਪ੍ਰਾਪਰਟੀਆਂ ਦਿੱਤੀਆਂ ਨੇ ਤੇ ਜਿਨ੍ਹਾਂ ਦੇ ਨਾਲ ਤਅੱਲਕ ਲਿਖਿਆ, ਉਹ ਸਾਰੀਆਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਪੋਲਿਟਿਕਸ ਵਿੱਚ ਆਉਣ ਤੋਂ ਪਹਿਲਾਂ ਦੀਆਂ ਨੇ। ਤੇ FIR ਦੇ ਵਿੱਚ ਕੀ ਲਿਖਦੇ ਆ, ਤੁਹਾਡੇ ਧਿਆਨ 'ਚ ਲਿਆਉਣਾ ਕਿ ਬਿਕਰਮ ਸਿੰਘ ਮਜੀਠੀਆ ਇਹਦੇ 'ਚ ਅੜਾਉਂਦਾ ਅੜਾਉ ਕੇ ਕਿਵੇਂ। Company Sreya Industries Limited, in which Majithia holds 11.63% equity shares and worked as a director until 2007. After coming to power in 2007, Majithia resigned from the directorship of the company and remained a only shareholder of the company. ਦੱਸੋ, ਸ਼ੇਅਰ ਹੋਲਡਰ ਕਿੰਨੇ ਹਜ਼ਾਰਾਂ ਹੁੰਦੇ ਨੇ? ਕੀ shareholder, instead of going into the legalities or illegality, Ki share holder responsible ਹੋ ਸਕਦਾ? ਇਹ ਇਹਨਾਂ ਦਾ FIR ਆ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਆ ਜਿਹੜਾ ਸਰਕਾਰ ਨੇ FIR ਦਰਜ ਕੀਤਾ, ਉਹ ਕਹਿ ਰਿਹਾ। ਹੁਣ ਆ ਗਈ ਗੱਲ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ। ਮੇਰਾ 50 ਸਾਲ ਦਾ ਲੀਗਲ ਐਕਸਪੀਰੀਅੰਸ ਹੈ। ਐਗਜ਼ੈਕਟਿਵ ਇਨਸਟਰਕਸ਼ਨ ਆ ਡਿਸਪ੍ਰੋਪੋਰਸ਼ਨੇਟ ਅਸੈਟ ਨੂੰ ਇਨਵੈਸਟੀਗੇਟ ਕਰਨ ਲਈ, ਜਦ ਕੰਪਲੇਂਟ ਆਵੇ, ਪ੍ਰੀਲਿਮਿਨਰੀ ਇਨਕੁਆਇਰੀ ਹੋਲਡ ਕੀਤੀ ਜਾਵੇ। ਉਹ ਪ੍ਰੀਲਿਮਿਨਰੀ ਇਨਕੁਆਇਰੀ ਵਿੱਚ ਜਿਹਦੇ ਅਗੇਂਸਟ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਚਾਰਜੇਸ, ਉਹਨਾਂ ਨੂੰ ਐਕਸਪਲੋਰੇਸ਼ਨ ਕਾਲ ਕੀਤੀ ਜਾਵੇ ਕਿ ਆਹ ਆਹ ਤੇਰੀ ਪ੍ਰਾਪਰਟੀ ਹੈ, ਆਹ ਤੇਰੇ ਸਾਧਨ ਹੈ, ਇਹ ਦੱਸ ਇਹ ਕਿਵੇਂ ਤੂੰ ਪੂਰੇ ਕੀਤੇ। ਪ੍ਰੀਲਿਮਿਨਰੀ ਇਨਕੁਆਇਰੀ ਤੋਂ ਬਾਅਦ, ਪਹਿਲਾਂ ਉਹ ਪ੍ਰੀਲਿਮਿਨਰੀ ਇਨਕੁਆਇਰੀ ਰਜਿਸਟਰ ਹੁੰਦੀ ਹੈ ਵਿਜੀਲੈਂਸ ਕੋਲ, ਫਿਰ ਰੈਗੂਲਰ ਇਨਕੁਆਇਰੀ ਹੁੰਦੀ ਹੈ ਜਿਹਦੇ ਵਿੱਚ ਟੋਟਲ ਐਸੋਸੀਏਟ ਕੀਤਾ ਜਾਂਦਾ ਉਹਨਾਂ ਨੂੰ।
ਹੁਣ ਤੁਸੀਂ ਹੋਰ ਗੱਲ ਛੱਡੋ ਲੰਬੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬੀ ਸੁਰਿੰਦਰ ਕੌਰ ਬਾਦਲ, ਇਹਨਾਂ ਤੇ ਸਾਰਿਆਂ ਤੇ ਕੀਤਾ ਨਾ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਕੈਪਟਨ ਸਰਕਾਰ ਨੇ। ਅਰੈਸਟ ਤਾਂ ਨਹੀਂ ਕੀਤੇ? ਸਾਰੀਆਂ ਪ੍ਰਾਪਰਟੀਆਂ ਤੇ ਗਏ, ਸਾਰੇ ਇਹਨਾਂ ਨੂੰ ਸੁਣਨ ਦਾ ਮੌਕਾ ਦਿੱਤਾ, ਸਾਰਾ ਕੁਝ ਕੀਤਾ, ਚਲਾਨ ਪੇਸ਼ ਕੀਤਾ, ਕੋਰਟ ਤੇ ਛੱਡਤਾ ਕਿ ਫੜੋ ਜਾਂ ਨਾ ਫੜੋ। Disproportionate asset is a case ਜਿਹਦੇ ਚ ਕੇਸ ਦਰਜ ਹੋਣ ਤੋਂ ਪਹਿਲਾਂ ਹੀ ਸਾਰੀ ਤਫਤੀਸ਼, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਂਦੀ ਹੈ। ਆਹ ਪਹਿਲਾ ਕੇਸ ਹੈ ਜਿਹਦੇ ਤੇ ਡਿਸਪ੍ਰੋਪੋਰਸ਼ਨੇਟ ਅਸੈਟ ਦੇ ਚਾਰਜੇਸ ਲਾਤੇ ਤੇ ਐਵੀਡੈਂਸ ਕੋਈ ਹੈ।
ਮੀਡੀਆ 'ਚ ਕੁਝ ਹੋਰ, ਅਦਾਲਤ 'ਚ ਕੁਝ ਹੋਰ, ਇਹ ਕੀ ਹੈ ਕਚੋਲ? ਜਨਾਬ, ਇਹ ਤਾਂ ਸਿਆਸਤ ਵਾਲੀ ਗੱਲ ਨਾ ਹੋਈ। ਖੈਰ, ਹੁਣ ਮਾਮਲਾ ਅਦਾਲਤ 'ਚ ਚਲਾ ਗਿਆ ਹੈ ਤੇ ਹੁਣ ਅੱਗੇ ਦੀ ਕਾਰਵਾਈ ਵੀ ਕਾਨੂੰਨ ਦੇ ਹਿਸਾਬ ਨਾਲ ਹੀ ਚੱਲੇਗੀ। ਪਰ ਸਭ ਤੋਂ ਵੱਡਾ ਸਵਾਲ ਕਿ ਮੀਡੀਆ ਨੂੰ ਇਸ ਕਾਰਵਾਈ ਤੋਂ ਦੂਰ ਕਿਉਂ ਰੱਖਿਆ? ਆਖਰ ਅਜਿਹਾ ਛੁਪਾਇਆ ਕੀ ਜਾ ਰਿਹਾ ਹੈ? ਜਸਪ੍ਰੀਤ ਅਸ਼ਕ ਦੇ ਨਾਲ ਮਨਜੋਤ ਕੰਗ ਦੀ ਰਿਪੋਰਟ, PTC news.